ਸਾਧ ਸੰਗਤ ਜੀ, ਮੂਲਾ ਕੀੜ ਲਾਹੌਰ ਦਾ ਇੱਕ ਬਹੁਤ ਵੱਡਾ ਸ਼ਾਹੂਕਾਰ ਸੀ, ਪਰ ਇਹਦੀ ਬੁੱਧੀ ਭ੍ਰਿਸ਼ਟ ਹੋਣ ਕਾਰਨ ਇਹ ਜੁਆਰੀਆਂ ਨਾਲ ਉੱਠਣ ਬੈਠਣ ਲੱਗ ਪਿਆ ਤੇ ਉਹਨਾਂ ਨਾਲ ਜੂਆ ਖੇਡਣ ਲੱਗ ਪਿਆ। ਜੂਏ ਵਿੱਚ ਬੰਦਾ ਹਾਰ ਵੀ ਜਾਂਦਾ ਹੈ ਤੇ ਜਿੱਤ ਵੀ ਜਾਂਦਾ ਹੈ, ਇਹਦਾ ਕੁਝ ਪੱਕਾ ਨਹੀਂ ਹੈ। ਇਹ ਸਭ ਤੋਂ ਮਾੜੀ ਤੇ ਦੁਖਦਾਈ ਖੇਡ ਹੈ। ਇਹਦੇ ਵਿੱਚ ਜੇ ਬੰਦਾ ਫਸ ਜੇ ਤਾਂ ਸੌਖਾ ਕਿਤੇ ਬਾਹਰ ਨਹੀਂ ਆ ਸਕਦਾ। ਜਿਵੇਂ ਯੁਧਿਸ਼ਠਰ ਜੂਏ ਦੇ ਵਿੱਚ ਸਭ ਕੁਝ ਹਾਰ ਚੁੱਕਾ ਸੀ, ਉਵੇਂ ਮੂਲਾ ਕੀੜ ਆਪਣਾ ਸਭ ਕੁਝ, ਆਪਣੇ ਧਨ ਪਦਾਰਥ ਜੂਏ ਵਿੱਚ ਹਾਰ ਚੁੱਕਾ ਸੀ। ਹੁਣ ਤਾਂ ਬਸ ਮੂਲਾ ਕੀੜ ਕੋਲ ਆਪਣਾ ਘਰ ਅਤੇ ਘਰ ਦੇ ਵਿੱਚ ਕੁਝ ਵਸਤੂ ਹੀ ਸੀ। ਮੂਲੇ ਕੀੜ ਦੀ ਜਿਹੜੀ ਘਰਵਾਲੀ ਸੀ, ਉਹ ਬਹੁਤ ਚੰਗੀ ਤੇ ਨੇਕ ਇਸਤਰੀ ਸੀ। ਉਹਨੇ ਮੂਲੇ ਕੀੜ ਨੂੰ ਬਹੁਤ ਸਮਝਾਇਆ ਵੀ ਤੁਸੀਂ ਜੂਆ ਨਾ ਖੇਡਿਆ ਕਰੋ, ਇਹ ਸਾਡਾ ਘਰ ਬਰਬਾਦ ਕਰ ਦੇਗਾ। ਲੇਕਿਨ ਉਹ ਜੂਏ ਦੀ ਆਦਤ ਤੋਂ ਹਟ ਨਾ ਸਕਿਆ। ਹੁਣ ਉਹਨਾਂ ਦੇ ਜਦੋਂ ਘਰ ਦੇ ਹਾਲਾਤ ਕੁਝ ਇਹੋ ਜਿਹੇ ਬਣ ਗਏ ਕਿ ਘਰ ਦੇ ਵਿੱਚ ਕੁਝ ਖਾਣ ਨੂੰ ਨਹੀਂ ਹੈ। ਉਹਦੇ ਬੱਚੇ ਤੇ ਉਹਦੀ ਘਰਵਾਲੀ ਮਰਨ ਦੇ ਹਾਲਾਤਾਂ ਤੇ ਨੇ। ਉਸ ਸਮੇਂ ਮੂਲੇ ਕੀੜ ਦੀ ਘਰਵਾਲੀ ਰੋ ਪਈ। ਮੂਲੇ ਕੀੜ ਦੇ ਨਾਲ ਦੇ ਘਰ ਦੇ ਵਿੱਚ ਇੱਕ ਬਹੁਤ ਚੰਗਾ ਪਰਿਵਾਰ ਰਹਿੰਦਾ ਸੀ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸ਼ਰਧਾਲੂ ਸਨ ਤੇ ਜਦੋਂ ਉਸ ਪਰਿਵਾਰ ਦੀ ਇਸਤਰੀ ਨੇ ਮੂਲੇ ਕੀੜ ਦੀ ਇਸਤਰੀ ਨੂੰ ਰੋਂਦੇ ਹੋਏ ਦੇਖਿਆ ਤਾਂ ਉਹਨੇ ਕਿਹਾ, "ਭੈਣ, ਰੋ ਨਾ, ਰੋਣ ਨਾਲ ਤਾਂ ਕੋਈ ਲਾਭ ਨਹੀਂ ਹੋਣਾ, ਸਗੋਂ ਆਪਣੇ ਘਰ ਵਾਲੇ ਨੂੰ, ਮੂਲੇ ਕੀੜ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲੈ ਕੇ ਜਾ। ਗੁਰੂ ਮਹਾਰਾਜ ਸਰਬੱਤ ਦਾ ਭਲਾ ਕਰਦੇ ਨੇ। ਜੇ ਤੁਸੀਂ ਸੱਚੇ ਦਿਲੋਂ ਜਾਓਗੇ ਤਾਂ ਤੁਹਾਡੇ ਵੀ ਪਾਪ ਕੱਟਣਗੇ, ਤੁਹਾਡੇ ਵੀ ਦੁੱਖ ਕੱਟਣਗੇ ਉਹ।" ਤੇ ਸਾਧ ਸੰਗਤ ਜੀ, ਗੱਲ ਵੀ ਸੱਚੀ ਹੈ। ਅੱਜ ਦੇ ਸਮੇਂ ਵੀ ਜੇ ਅਸੀਂ ਗੁਰੂ ਮਹਾਰਾਜ ਜੀ ਦੇ ਕੋਲ ਸੱਚੇ ਦਿਲੋਂ ਜਾਈਏ ਤਾਂ ਗੁਰੂ ਮਹਾਰਾਜ ਸਾਡੇ ਦੁੱਖ ਕੱਟਦੇ ਨੇ। ਜੇ ਅੱਜ ਕੋਈ ਆਪਣੇ ਕਿਸੇ ਦੁੱਖ ਤੋਂ ਤੰਗ ਹੈ, ਭਾਵੇਂ ਕਿਸੇ ਨੂੰ ਬਿਮਾਰੀ ਦਾ ਦੁੱਖ ਹੋਵੇ, ਭਾਵੇਂ ਕਿਸੇ ਨੂੰ ਪੈਸੇ ਦਾ ਦੁੱਖ ਹੋਵੇ ਤੇ ਭਾਵੇਂ ਕਿਸੇ ਨੂੰ ਪਰਿਵਾਰਕ ਸਮੱਸਿਆ ਦਾ ਦੁੱਖ ਹੋਵੇ ਜਾਂ ਹੋਰ ਕਿਸੇ ਵੀ ਪ੍ਰਕਾਰ ਦਾ ਦੁੱਖ ਹੋਵੇ, ਜੇ ਅਸੀਂ ਸੱਚੇ ਦਿਲੋਂ ਗੁਰੂ ਪਾਤਸ਼ਾਹ ਜੀ ਦੇ ਕੋਲ ਜਾਈਏ ਤਾਂ ਗੁਰੂ ਮਹਾਰਾਜ ਸਾਡੇ ਦੁੱਖ ਜ਼ਰੂਰ ਕੱਟਦੇ ਨੇ। ਉਹ ਬੀਬੀ ਕਹਿੰਦੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾਤੇ ਨੇ, ਉਹਨਾਂ ਨੇ ਕਈਆਂ ਦੇ ਬੇੜੇ ਪਾਰ ਕੀਤੇ ਨੇ। ਅਸੀਂ ਤਾਂ ਸਵੇਰ ਨੂੰ ਕਰਤਾਰਪੁਰ ਜਾਣਾ ਹੈ, ਤੁਸੀਂ ਵੀ ਦੋਵੇਂ ਜੀ ਸਾਡੇ ਨਾਲ ਚੱਲਿਓ। ਮੂਲੇ ਕੀੜ ਦੀ ਘਰਵਾਲੀ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਨੂੰ ਇਹ ਸਲਾਹ ਬਹੁਤ ਚੰਗੀ ਲੱਗੀ, ਕਿਉਂਕਿ ਉਹ ਤਾਂ ਪਹਿਲਾਂ ਹੀ ਮੂਲੇ ਕੀੜ ਨੂੰ ਰੋਕਦੀ ਸੀ ਵੀ ਇਹ ਮਾੜਾ ਕੰਮ ਨਾ ਕਰ। ਤਾਂ ਜਦੋਂ ਹੁਣ ਸਬੱਬ ਬਣਿਆ ਤਾਂ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਤਿਆਰ ਹੋ ਗਈ। ਮੂਲੇ ਕੀੜ ਦੀ ਘਰਵਾਲੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਨਾਮ ਪਹਿਲਾਂ ਸੁਣਿਆ ਤਾਂ ਸੀ, ਪਰ ਜਿਹੜਾ ਮੂਲਾ ਕੀੜ ਸੀ, ਉਹ ਮੂਲੇ ਕੀੜ ਦੀ ਘਰਵਾਲੀ ਦੇ ਆਖੇ ਨਹੀਂ ਲੱਗਦਾ ਸੀ। ਮੂਲਾ ਕੀੜ ਸਾਰੇ ਦਿਨ ਪਿੱਛੋਂ ਜਦੋਂ ਰਾਤ ਨੂੰ ਘਰ ਆਇਆ ਤਾਂ ਉਹ ਭੁੱਖਾ ਸੀ।
ਉਹਦੀ ਘਰਵਾਲੀ ਨੇ ਉਹਨੂੰ ਸੁੱਕੀਆਂ ਰੋਟੀਆਂ ਦਿੱਤੀਆਂ। ਮੂਲੇ ਕੀੜ ਨੇ ਜਦੋਂ ਉਹ ਪ੍ਰਸ਼ਾਦਾ ਛਕ ਲਿਆ ਤਾਂ ਮੂਲੇ ਕੀੜ ਦੀ ਘਰਵਾਲੀ ਕਹਿੰਦੀ, ਇਹ ਜੂਆ ਮਹਾਪਾਪ ਹੈ। ਇਸ ਜੂਏ ਨੇ ਕਿਸੇ ਦਾ ਘਰ ਵਸਾਇਆ ਨਹੀਂ, ਸਗੋਂ ਉਜਾੜਿਆ ਹੈ। ਇਹੀ ਜੂਏ ਨੇ ਪੰਜਾਂ ਪਾਂਡਵਾਂ ਨੂੰ ਬਨਵਾਸ ਵਿੱਚ ਭੇਜਿਆ। ਜੂਏ ਵਿੱਚੋਂ ਤਾਂ ਕਿਸੇ ਨੂੰ ਕੁਝ ਵੀ ਨਹੀਂ ਮਿਲਿਆ, ਬਲਕਿ ਸਭ ਕੁਝ ਚਲਿਆ ਜਾਂਦਾ ਹੈ। ਮੂਲਾ ਕੀੜ ਇਹ ਗੱਲ ਸੁਣ ਕੇ ਕਹਿੰਦਾ, ਅੱਜ ਵੀ ਮੈਂ ਕਿਸੇ ਕੋਲੋਂ ਫੜ ਕੇ ਪੈਸੇ ਲਾਏ ਸੀ, ਪਰ ਮੈਂ ਹਾਰ ਗਿਆ। ਮੇਰੇ ਭਾਗਾਂ ਦੇ ਵਿੱਚ ਤਾਂ ਹਾਰ ਹੀ ਹਾਰ ਹੈ। ਮੇਰੀ ਕਿਸਮਤ ਲੱਗਦਾ ਇੰਨੀ ਮਾੜੀ ਹੈ, ਜੇ ਮੈਂ ਸੋਨੇ ਨੂੰ ਵੀ ਹੱਥ ਲਾ ਲਵਾਂ, ਉਹ ਵੀ ਮਿੱਟੀ ਹੋ ਜਾਏਗਾ। ਮੇਰਾ ਤਾਂ ਮਨ ਕਰਦਾ ਹੈ ਮੈਂ ਮਰ ਜਾਵਾਂ, ਪਰ ਮੈਨੂੰ ਆਸ ਹੈ ਕਿ ਕਦੀ ਨਾ ਕਦੀ ਤਾਂ ਮੈਂ ਜਿੱਤੂੰਗਾ। ਜੂਏ ਦਾ ਘਾਟਾ ਜੂਏ ਵਿੱਚੋਂ ਹੀ ਪੂਰਾ ਹੋ ਸਕਦਾ ਹੈ। ਉਹਦੀ ਘਰਵਾਲੀ ਕਹਿੰਦੀ, ਜੂਏ ਵਿੱਚੋਂ ਕਿਸੇ ਨੇ ਕੁਝ ਖੱਟਿਆ ਨਹੀਂ। ਜੂਏ ਵਿੱਚੋਂ ਕੋਈ ਰੋਟੀ ਨਹੀਂ ਘਰ ਦੀ ਚਲਾ ਸਕਦਾ। ਮੂਲੇ ਕੀੜ ਦੀ ਘਰਵਾਲੀ ਕਹਿੰਦੀ, ਅਸੀਂ ਕੱਲ੍ਹ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਕਰਤਾਰਪੁਰ ਸਾਹਿਬ ਜਾਣਾ ਹੈ ਤੇ ਤੁਸੀਂ ਵੀ ਨਾਲ ਚੱਲਣਾ ਹੈ। ਉੱਥੇ ਜਾ ਕੇ ਘਰ ਦੀਆਂ ਬਰਕਤਾਂ ਵਾਪਿਸ ਆ ਜਾਣਗੀਆਂ। ਗੁਰੂ ਮਹਾਰਾਜ ਜਦੋਂ ਕਿਰਪਾ ਕਰਨਗੇ, ਉਦੋਂ ਸਾਡੇ ਜੀਵਨ ਵਿੱਚ ਖੁਸ਼ੀਆਂ ਭਰ ਜਾਣਗੀਆਂ। ਸਵੇਰੇ ਅਸੀਂ ਕਰਤਾਰਪੁਰ ਸਾਹਿਬ ਜਾਣਾ ਹੈ ਤੇ ਤੁਸੀਂ ਵੀ ਸਾਡੇ ਨਾਲ ਜਾਣਾ ਹੈ। ਜਦੋਂ ਮੂਲੇ ਕੀੜ ਨੇ ਇਹ ਸਾਰੀ ਗੱਲ ਸੁਣੀ ਕਿ ਕੱਲ੍ਹ ਨੂੰ ਕਰਤਾਰਪੁਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਜਾਣਾ ਹੈ, ਉਹਨੇ ਨਾਂਹ ਕਰ ਦਿੱਤੀ, ਉਹ ਮੰਨਿਆ ਨਾ। ਮੂਲੇ ਕੀੜ ਦੀ ਘਰਵਾਲੀ ਨੇ ਕਿਸੇ ਨਾ ਕਿਸੇ ਤਰੀਕੇ ਰੋ ਪਿੱਟ ਕੇ ਆਪਣੇ ਪਤੀ ਨੂੰ ਮਨਾ ਹੀ ਲਿਆ। ਅਗਲੇ ਦਿਨ ਦੀ ਸਵੇਰ ਨੂੰ ਮੂਲਾ ਕੀੜ, ਉਹਦੀ ਘਰਵਾਲੀ ਤੇ ਉਹਦੇ ਬੱਚੇ ਸਾਰੀ ਸੰਗਤ ਦੇ ਨਾਲ ਕਰਤਾਰਪੁਰ ਸਾਹਿਬ ਵੱਲ ਚੱਲ ਪਏ। ਚਲਦਿਆਂ ਚਲਦਿਆਂ ਇੱਕ ਦਿਨ ਬਤੀਤ ਹੋ ਗਿਆ। ਜਦੋਂ ਦੂਜਾ ਦਿਨ ਚੜ੍ਹਿਆ ਤਾਂ ਸਾਰੀ ਸੰਗਤ ਕਰਤਾਰਪੁਰ ਸਾਹਿਬ ਪਹੁੰਚ ਗਈ। ਜਦੋਂ ਸੰਗਤ ਉੱਥੇ ਪਹੁੰਚੀ ਤਾਂ ਉੱਥੇ ਗੁਰਬਾਣੀ ਦਾ ਕੀਰਤਨ ਚੱਲਦਾ ਪਿਆ ਸੀ। ਗੁਰੂ ਮਹਾਰਾਜ ਧੁਰ ਕੀ ਬਾਣੀ ਦਾ ਗਾਇਨ ਕਰ ਰਹੇ ਸੀ। ਉੱਥੇ ਗੁਰੂ ਮਹਾਰਾਜ ਇਹ ਸ਼ਬਦ ਉਚਾਰਦੇ ਨੇ, ਚੋਰ ਜਾਰ ਜੁਆਰ ਭੀੜੇ ਘਾਣੀਐ, ਨਿੰਦਕ ਲਾਇ ਇਤਬਾਰ ਮਿਲੇ ਹੜ ਵਾਣੀਐ। ਇਹ ਬੋਲ ਜਦੋਂ ਉਸ ਮੂਲਾ ਕੀੜ ਨੇ ਸੁਣੇ ਤਾਂ ਉਹ ਅੰਦਰੋਂ ਹਿੱਲ ਗਿਆ। ਉਹਨੂੰ ਆਪਣੇ ਕੀਤੇ ਹੋਏ ਪਾਪ ਚੇਤੇ ਆਉਂਦੇ ਨੇ ਕਿ ਕਿਵੇਂ ਉਹ ਵੀ ਜੂਆ ਖੇਡਦਾ ਹੈ ਤੇ ਗੁਰੂ ਮਹਾਰਾਜ ਨੇ ਤਾਂ ਗੁਰਬਾਣੀ ਵਿੱਚ ਜੂਏ ਖੇਡਣ ਨੂੰ ਮਨ੍ਹਾ ਕੀਤਾ ਹੈ। ਜਦੋਂ ਉਹ ਆਪਣੇ ਕੀਤੇ ਹੋਏ ਦਾ ਪਛਤਾਵਾ ਕਰਦਾ ਹੈ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਉਹ ਜਾ ਡਿੱਗਦਾ ਹੈ ਤੇ ਕਹਿੰਦਾ ਹੈ, ਮਹਾਰਾਜ, ਮੈਨੂੰ ਬਖਸ਼ ਲਓ, ਮੈਨੂੰ ਮਾਫ਼ ਕਰ ਦਿਓ। ਸੁੱਖਾਂ ਦੇ ਦਾਤੇ, ਜਗਤ ਨੂੰ ਤਾਰਨ ਵਾਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਮੂਲਾ ਕੀੜ ਤੇ ਕਿਰਪਾ ਕੀਤੀ, ਦੁੱਖਾਂ ਨੂੰ, ਆਲਸ ਨੂੰ ਦੂਰ ਕਰ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਅਤੇ ਉਹਦੇ ਪਰਿਵਾਰ ਨੂੰ ਹੁਕਮ ਦਿੱਤਾ ਕਿ ਸੰਗਤ ਦੀ ਸੇਵਾ ਕਰੋ।
ਹੁਣ ਦੋਵੇਂ ਜੀ, ਮੂਲਾ ਕੀੜ ਤੇ ਉਹਦੀ ਪਤਨੀ ਤੇ ਉਹਦਾ ਸਾਰਾ ਪਰਿਵਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੀ ਸੇਵਾ ਕਰਨ ਲੱਗ ਪਿਆ। ਜਿਵੇਂ ਜਿਵੇਂ ਉਹ ਸੇਵਾ ਕਰਦੇ ਨੇ, ਉਹਨਾਂ ਦੇ ਭਾਗ ਬਦਲਦੇ ਜਾਂਦੇ ਨੇ। ਸਾਧ ਸੰਗਤ ਜੀ, ਇਹ ਗੱਲ ਸੱਚੀ ਹੈ। ਜਿਵੇਂ ਜਿਵੇਂ ਅਸੀਂ ਗੁਰੂ ਮਹਾਰਾਜ ਜੀ ਦੀ ਸੰਗਤ ਦੀ ਸੇਵਾ ਕਰਦੇ ਹਾਂ, ਉਵੇਂ ਉਵੇਂ ਸਾਡੇ ਭਾਗ ਬਦਲਦੇ ਜਾਂਦੇ ਨੇ। ਕਈ ਕਹਿੰਦੇ ਨੇ ਕਿ ਭਾਗਾਂ ਨੂੰ ਬਦਲਿਆ ਨਹੀਂ ਜਾ ਸਕਦਾ, ਜਿਹੋ ਜਿਹੇ ਭਾਗ ਲਿਖੇ ਗਏ ਉਹਨਾਂ ਨੂੰ ਭੋਗਣਾ ਪੈਣਾ ਹੀ ਪੈਣਾ। ਸਾਧ ਸੰਗਤ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਇਹ ਸੱਚ ਹੈ ਕਿ ਆਪਣੇ ਕੀਤੇ ਹੋਏ ਕਰਮਾਂ ਨੂੰ ਆਪਾਂ ਨੂੰ ਉਸ ਦਾ ਫਲ ਭੋਗਣਾ ਪੈਣਾ ਹੀ ਪੈਣਾ। ਲੇਕਿਨ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇ ਤਾਂ ਸਾਡੀ ਕਿਸਮਤ, ਸਾਡੇ ਭਾਗ ਬਦਲੇ ਜਾ ਸਕਦੇ ਨੇ। ਗੁਰੂ ਮਹਾਰਾਜ ਜੀ ਦੀ ਸੇਵਾ, ਸੰਗਤ ਦੀ ਸੇਵਾ ਮਹਾਨ ਹੈ। ਇਹ ਸਾਡੇ ਭਾਗ ਬਦਲ ਦਿੰਦੀ ਹੈ। ਮੂਲਾ ਕੀੜ ਤੇ ਉਹਦੀ ਘਰਵਾਲੀ ਤੇ ਉਹਦਾ ਸਾਰਾ ਪਰਿਵਾਰ ਇੱਕ ਮਹੀਨਾ ਸੰਗਤ ਦੀ ਸੇਵਾ ਕਰਦੇ ਰਹੇ ਉੱਥੇ। ਹੁਣ ਮੂਲਾ ਕੀੜ ਤੇ ਉਹਦਾ ਪਰਿਵਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਘਰ ਜਾਣ ਲਈ ਆਗਿਆ ਲੈਂਦਾ ਹੈ। ਮੂਲਾ ਕੀੜ ਤੇ ਉਹਦਾ ਪਰਿਵਾਰ ਅੱਜ ਸੁਖੀ ਹੈ। ਗੁਰਬਾਣੀ ਨੂੰ ਗਾਉਂਦਾ ਹੈ ਤੇ ਗੁਰਬਾਣੀ ਨੂੰ ਸੁਣਦਾ ਹੈ ਤੇ ਗੁਰਮਤਿ ਅਨੁਸਾਰ ਆਪਣਾ ਜੀਵਨ ਬਤੀਤ ਕਰਦਾ ਹੈ। ਮੂਲਾ ਕੀੜ ਨੇ ਜੁਆਰੀਆਂ ਦੀ, ਜੂਆ ਖੇਡਣ ਵਾਲਿਆਂ ਦੀ ਸੰਗਤ ਛੱਡ ਦਿੱਤੀ ਅਤੇ ਸੰਤਾਂ ਫਕੀਰਾਂ ਦੀ ਸੰਗਤ ਸ਼ੁਰੂ ਕਰ ਦਿੱਤੀ। ਮੂਲਾ ਕੀੜ ਨੇ ਥੋੜ੍ਹੇ ਜਿਹੇ ਪੈਸੇ ਦੇ ਨਾਲ ਇੱਕ ਦੁਕਾਨ ਪਾਈ ਤੇ ਪਰਮਾਤਮਾ ਦੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਬਹੁਤਾ ਲਾਭ ਹੋਇਆ। ਸਾਧ ਸੰਗਤ ਜੀ, ਮੂਲਾ ਕੀੜ ਪਹਿਲਾਂ ਲਾਹੌਰ ਦਾ ਬਹੁਤ ਵੱਡਾ ਸ਼ਾਹੂਕਾਰ ਹੁੰਦਾ ਸੀ। ਜਿਸ ਚੰਗੇ ਹਾਲਾਤਾਂ ਤੋਂ ਉਹ ਜੂਏ ਵਿੱਚ ਪੈ ਕੇ ਡਿੱਗ ਗਿਆ ਸੀ, ਅੱਜ ਵਾਪਿਸ ਉਹਨਾਂ ਚੰਗੇ ਹਾਲਾਤਾਂ ਤੇ ਪੁੱਜ ਗਿਆ। ਹੁਣ ਦੋਵੇਂ ਜੀ ਰੋਜ਼ ਨਿਤਨੇਮ ਕਰਿਆ ਕਰਦੇ, ਗੁਰਬਾਣੀ ਪੜ੍ਹਿਆ ਕਰਦੇ, ਪਰਮਾਤਮਾ ਦੀ ਭਜਨ ਬੰਦਗੀ ਵਿੱਚ ਲੱਗੇ ਰਹਿੰਦੇ। ਇੱਕ ਦਿਨ ਕੀ ਹੋਇਆ, ਇੱਕ ਸਾਧੂ ਜੋ ਕਿ ਚੋਰ ਸੀ, ਉਹ ਸਾਧੂ ਦਾ ਰੂਪ ਧਾਰ ਕੇ ਮੂਲੇ ਕੀੜ ਦੇ ਘਰ ਆ ਗਿਆ। ਸ਼ਾਮ ਦਾ ਸਮਾਂ ਸੀ ਤੇ ਸਾਧੂ ਨੇ ਉਹਨੂੰ ਆਖਿਆ, ਅੱਜ ਦੀ ਰਾਤ ਮੈਂ ਇੱਥੇ ਰਹਿਣਾ ਚਾਹੁੰਦਾ। ਮੂਲਾ ਕੀੜ ਬਦਲ ਚੁੱਕਾ ਸੀ। ਉਹ ਸਾਧੂ ਸੰਤਾਂ ਦੀ ਬਹੁਤ ਸੇਵਾ ਕਰਦਾ ਸੀ ਤੇ ਉਹਨਾਂ ਨੂੰ ਭਲੇ ਪੁਰਸ਼ ਜਾਣ ਕੇ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਹੁੰਦਾ ਸੀ। ਮੂਲਾ ਕੀੜ ਕਹਿੰਦਾ, ਮੇਰੇ ਬਹੁਤ ਧੰਨ ਭਾਗ ਹੋਣਗੇ ਜੇ ਤੁਸੀਂ ਮੇਰੇ ਘਰੇ ਰਹੋਗੇ। ਮੈਂ ਤੁਹਾਡੀ ਸੇਵਾ ਕਰਕੇ ਆਪਣਾ ਜਨਮ ਸਫਲਾ ਕਰਾਂਗਾ। ਹਾਲੇ ਮੂਲੇ ਕੀੜ ਨੂੰ ਇਹ ਨਹੀਂ ਪਤਾ ਕਿ ਇਹ ਸਾਧੂ ਨਹੀਂ, ਇਹ ਚੋਰ ਹੈ। ਸਾਧੂ ਦੇ ਕੱਪੜਿਆਂ ਵਿੱਚ ਉਹਦੇ ਘਰ ਰਹਿਣ ਇੱਕ ਚੋਰ ਆਇਆ। ਜਦੋਂ ਮੂਲੇ ਕੀੜ ਦੀ ਪਤਨੀ ਨੂੰ ਪਤਾ ਲੱਗਿਆ ਵੀ ਸਾਡੇ ਘਰੇ ਇੱਕ ਸਾਧੂ ਆਏ ਨੇ ਤੇ ਉਹ ਅੱਜ ਦੀ ਰਾਤ ਇੱਥੇ ਹੀ ਰਹਿਣਗੇ, ਤਾਂ ਉਹ ਬਹੁਤ ਖੁਸ਼ ਹੋਈ। ਦੋਨੋਂ ਜੀਆਂ ਨੂੰ ਸਾਧੂ ਸੰਤਾਂ ਦੀ ਸੇਵਾ ਕਰਕੇ ਬਹੁਤ ਖੁਸ਼ੀ ਮਿਲਦੀ ਹੁੰਦੀ ਸੀ। ਸੋ ਉਹਨੇ ਬੜੇ ਪ੍ਰੇਮ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ ਤੇ ਉਸ ਸਾਧੂ ਨੂੰ ਛਕਾਇਆ।
ਜਦੋਂ ਰਾਤ ਪਈ ਤਾਂ ਉਹਦੇ ਮੰਜੇ ਤੇ ਬਿਸਤਰਾ ਵਿਛਾ ਕੇ ਸਾਧੂ ਦੇ ਸੌਣ ਦਾ ਪ੍ਰਬੰਧ ਕੀਤਾ। ਉਹ ਜਿਹੜਾ ਚੋਰ ਸਾਧੂ ਸੀ, ਉਹ ਰਾਤ ਸੁੱਤਾ ਨਹੀਂ। ਕਿਉਂ? ਕਿਉਂਕਿ ਉਹ ਇੱਥੇ ਸੌਣ ਨਹੀਂ ਆਇਆ ਸੀ, ਉਹ ਤਾਂ ਇੱਥੇ ਚੋਰੀ ਕਰਨ ਆਇਆ ਸੀ। ਜਦੋਂ ਮੂਲੇ ਕੀੜ ਦਾ ਸਾਰਾ ਪਰਿਵਾਰ ਸੌ ਗਿਆ, ਉਦੋਂ ਉਹ ਚੋਰ ਉੱਠਿਆ ਤੇ ਮੂਲੇ ਕੀੜ ਦੇ ਘਰ ਵਿੱਚ ਸੋਨੇ ਗਹਿਣੇ ਲੱਭਣ ਲੱਗਾ। ਲੱਭਦਿਆਂ ਲੱਭਦਿਆਂ ਉਹਨੂੰ ਸੋਨੇ ਚਾਂਦੀ ਦਾ ਇੱਕ ਡੱਬਾ ਮਿਲਿਆ। ਹੁਣ ਉਹ ਚੋਰ ਸਾਧੂ ਇਸ ਡੱਬੇ ਨੂੰ ਲੁਕਾ ਕੇ ਸੋਚਦਾ ਹੈ ਵੀ ਮੈਂ ਰਾਤੋਂ ਰਾਤ ਇੱਥੋਂ ਭੱਜ ਜਾਵਾਂ। ਪਰ ਘਰ ਦੀ ਜਿਹੜੀ ਕੰਧ ਸੀ, ਉਹ ਬਹੁਤ ਉੱਚੀ ਸੀ ਤੇ ਬਾਹਰ ਘਰ ਦੇ ਡਿਉਢੀ ਨੂੰ ਦਰਵਾਜ਼ੇ ਤੇ ਤਾਲਾ ਲੱਗਾ ਹੋਇਆ ਸੀ, ਇਸ ਲਈ ਭੱਜਣ ਦਾ ਕੋਈ ਰਾਹ ਨਹੀਂ ਬਣ ਸਕਿਆ। ਤਾਂ ਉਹ ਚੋਰ ਸਾਧੂ ਨੇ ਕੀ ਕੀਤਾ? ਉਹਨੇ ਜਾ ਕੇ ਮੂਲੇ ਕੀੜ ਨੂੰ ਉਠਾਇਆ ਤੇ ਕਿਹਾ ਵੀ ਮੈਂ ਬਾਹਰ ਜਾਣਾ ਹੈ, ਮੈਂ ਜੰਗਲ ਵਿੱਚ ਭਗਤੀ ਕਰਨ ਜਾਣਾ ਹੈ, ਇਹ ਮੇਰਾ ਨਿਯਮ ਹੈ। ਮੈਂ ਅੱਧੀ ਰਾਤ ਦੇ ਪਿੱਛੋਂ ਕਿਸੇ ਦੇ ਘਰ ਨਹੀਂ ਰਹਿੰਦਾ, ਇਹ ਮੇਰਾ ਨਿਯਮ ਹੈ। ਮੇਰੇ ਤਾਂ ਗੁਰੂ ਦਾ ਹੁਕਮ ਹੈ ਕਿ ਖੁੱਲ੍ਹੇ ਅਸਮਾਨ ਦੇ ਥੱਲੇ ਅੱਧੀ ਰਾਤ ਪਿੱਛੋਂ ਪਰਮਾਤਮਾ ਦਾ ਭਜਨ ਕਰਨਾ ਹੈ। ਮੂਲਾ ਕੀੜ ਨੇ ਜਦੋਂ ਇਹ ਗੱਲ ਸੁਣੀ ਕਿ ਇਸ ਸਾਧੂ ਨੇ ਭਗਤੀ ਕਰਨ ਜਾਣਾ ਹੈ, ਤਾਂ ਇਸ ਕਰਕੇ ਉਹਨੇ ਰੋਕਿਆ ਨਹੀਂ, ਪਰ ਉਹਨੇ ਇਹ ਜ਼ਰੂਰ ਕਿਹਾ, ਭਗਤੀ ਕਰਨ ਦੇ ਉਪਰੰਤ ਤੁਸੀਂ ਸਾਡੇ ਘਰੇ ਆ ਕੇ ਪ੍ਰਸ਼ਾਦਾ ਜ਼ਰੂਰ ਛਕਣਾ। ਇਹ ਕਹਿ ਕੇ ਮੂਲੇ ਕੀੜ ਨੇ ਘਰ ਦਾ ਜਿਹੜਾ ਡਿਉਢੀ ਦਾ ਦਰਵਾਜ਼ਾ ਸੀ, ਉਹ ਖੋਲ੍ਹ ਦਿੱਤਾ ਤੇ ਜਦੋਂ ਮੂਲਾ ਕੀੜ ਝੁਕ ਕੇ ਉਸ ਸਾਧੂ ਨੂੰ ਪ੍ਰਣਾਮ ਕਰਨ ਲੱਗਾ, ਤਾਂ ਉਹ ਸਾਧੂ ਦੀ ਬੁੱਕਲ ਦੇ ਵਿੱਚੋਂ ਉਹ ਡੱਬਾ ਗਿਰ ਗਿਆ, ਜਿਹਦੇ ਵਿੱਚ ਸੋਨੇ ਨਾਲ ਬਣੇ ਹੋਏ ਗਹਿਣੇ ਸਨ। ਜਦੋਂ ਡੱਬਾ ਗਿਰਿਆ, ਉਹ ਚੋਰ ਬਹੁਤ ਡਰ ਗਿਆ, ਉਹਦਾ ਹਿਰਦਾ ਕੰਬ ਗਿਆ ਵੀ ਮੈਂ ਹੁਣ ਪਕੜਿਆ ਜਾਣਾ ਹੈ। ਪਰ ਮੂਲਾ ਕੀੜ ਨੇ ਕੋਈ ਸ਼ੰਕਾ ਨਹੀਂ ਕੀਤਾ, ਪੂਰਨ ਵਿਸ਼ਵਾਸ ਦਿਖਾਇਆ ਅਤੇ ਆਖਿਆ, ਸਾਧੂ ਜੀ, ਆਪ ਜੀ ਦਾ ਡੱਬਾ ਗਿਰ ਗਿਆ। ਮੂਲੇ ਕੀੜ ਨੇ ਉਹ ਡੱਬਾ ਚੱਕ ਕੇ ਸਾਧੂ ਨੂੰ ਫੜਾਇਆ। ਉਹ ਸਾਧੂ ਡੱਬੇ ਨੂੰ ਬੁੱਕਲ ਵਿੱਚ ਲੁਕਾ ਕੇ ਉੱਥੋਂ ਚਲਾ ਗਿਆ। ਮੂਲਾ ਕੀੜ ਆਪਣੇ ਕਮਰੇ ਵਿੱਚ ਵਾਪਿਸ ਜਾਂਦਾ ਹੈ ਤੇ ਪਲੰਘੇ ਤੇ ਸੌ ਜਾਂਦਾ ਹੈ। ਜਦੋਂ ਸਵੇਰ ਹੋਈ, ਮੂਲੇ ਕੀੜ ਦੀ ਘਰਵਾਲੀ ਉੱਠੀ ਤੇ ਕੁਝ ਸਮੇਂ ਮਗਰੋਂ ਜਦੋਂ ਉਹਨੂੰ ਆਪਣੇ ਗਹਿਣਿਆਂ ਦਾ ਡੱਬਾ ਨਾ ਮਿਲਿਆ, ਤਾਂ ਉਹਨੇ ਆਪਣੇ ਪਤੀ ਨੂੰ ਉਠਾਇਆ। ਮੂਲਾ ਕੀੜ ਕਹਿੰਦਾ, ਸਾਡੇ ਘਰੇ ਰਾਤ ਚੋਰੀ ਹੋਈ ਹੈ, ਅਸੀਂ ਸੁੱਤੇ ਰਹਿ ਗਏ ਤੇ ਸਾਡੇ ਗਹਿਣੇ ਕੋਈ ਚੋਰੀ ਕਰਕੇ ਲੈ ਗਿਆ। ਮੂਲਾ ਕੀੜ ਕਹਿੰਦਾ, ਲੱਗਦਾ ਵੀ ਜਿਹੜੇ ਰਾਤ ਸੰਤ ਆਏ ਸੀ, ਉਹ ਇਸੇ ਕਰਕੇ ਚਲੇ ਗਏ ਕਿ ਇਹਨਾਂ ਦੇ ਘਰੇ ਚੋਰੀ ਹੋ ਗਈ ਹੈ ਤੇ ਹੁਣ ਇਹਨਾਂ ਦੇ ਘਰੇ ਰੁਕਣਾ ਸਹੀ ਨਹੀਂ ਹੈ। ਉਹ ਸੰਤ ਇਸ ਕਰਕੇ ਚਲੇ ਗਏ ਨੇ ਕਿ ਇਹ ਸਾਰੇ ਮੈਨੂੰ ਦੋਸ਼ ਦੇਣਗੇ। ਇਸ ਤਰ੍ਹਾਂ ਭਾਈ ਮੂਲਾ ਕੀੜ ਆਪਣੇ ਮਨ ਵਿੱਚ ਸੋਚਦਾ ਹੈ। ਮੂਲਾ ਕੀੜ ਕਹਿੰਦਾ, ਉਹਨਾਂ ਵਿਚਾਰੇ ਗੁਰਮੁਖਾਂ ਦਾ, ਉਹ ਸਾਧੂ ਦਾ ਕੋਈ ਦੋਸ਼ ਨਹੀਂ। ਇਹਨੂੰ ਕਹਿੰਦੇ ਆ ਸਾਧ ਸੰਗਤ ਜੀ, ਦੇਖ ਕੇ ਅਣਡਿੱਠ ਕਰਨਾ। ਦੇਖ ਕੇ ਅਣਡਿੱਠ ਕਰਨਾ ਕੀ ਹੈ?
ਹੁਣ ਜੇ ਮੂਲਾ ਕੀੜ ਇਹ ਗੱਲ ਕਹਿ ਦਿੰਦਾ ਕਿ ਰਾਤ ਜਿਹੜਾ ਉਹ ਸਾਧੂ ਆਇਆ ਸੀ, ਜਿਹਨੂੰ ਇੰਨੀ ਗੁਰਬਾਣੀ ਕੰਠ ਸੀ, ਜਿਹੜਾ ਪਰਮਾਤਮਾ ਦਾ ਨਾਮ ਜਪਣ ਵਾਲਾ ਸੀ, ਜੇ ਮੈਂ ਇਹ ਗੱਲ ਕਹੀ ਕਿ ਉਹਨੇ ਚੋਰੀ ਕੀਤੀ ਹੈ, ਤਾਂ ਸਾਰਿਆਂ ਦਾ ਵਿਸ਼ਵਾਸ ਟੁੱਟੇਗਾ, ਪਰਮਾਤਮਾ ਤੇ ਗੁਰੂ ਸਾਹਿਬ ਜੀ ਤੇ ਵਿਸ਼ਵਾਸ ਨਹੀਂ ਬਣੇਗਾ। ਫਿਰ ਅੱਗੇ ਤੋਂ ਮੇਰੀ ਘਰਵਾਲੀ ਕਿਸੇ ਸਾਧੂ ਸੰਤਾਂ ਦੀ ਸੇਵਾ ਨਹੀਂ ਕਰੇਗੀ ਤੇ ਜਿਹੜੇ ਸਾਡੇ ਆਂਢੀ ਗੁਆਂਢੀ ਹੋਰ ਆਸ-ਪਾਸ ਦੇ ਲੋਕ ਨੇ, ਉਹ ਵੀ ਕਿਹਾ ਕਰਨਗੇ ਕਿ ਇਹ ਸਿੱਖ ਇਹੋ ਜਿਹੇ ਹੁੰਦੇ ਨੇ, ਚੋਰ ਹੁੰਦੇ ਨੇ। ਜੇ ਅਸੀਂ ਇਹਨਾਂ ਨੂੰ ਘਰੇ ਠਹਿਰਨ ਲਈ ਥਾਂ ਦੇ ਦਈਏ ਤਾਂ ਇਹ ਸਾਡੇ ਘਰੇ ਡਾਕੇ ਮਾਰਨਗੇ। ਮੁੱਲਾ ਕੀੜ ਸੋਚਦਾ ਹੈ, ਜੇ ਇਹ ਗੱਲ ਦਾ ਪਤਾ ਸਾਰਿਆਂ ਨੂੰ ਲੱਗ ਗਿਆ ਤਾਂ ਸਾਰਿਆਂ ਦਾ ਵਿਸ਼ਵਾਸ ਟੁੱਟੇਗਾ ਤੇ ਉਹ ਅੱਗੇ ਤੋਂ ਇਹਨਾਂ ਸਾਧੂ ਸੰਤਾਂ ਦੀ ਸੇਵਾ ਨਹੀਂ ਕਰਿਆ ਕਰਨਗੇ। ਸਾਧ ਸੰਗਤ ਜੀ, ਧੰਨ ਨੇ ਭਾਈ ਮੁੱਲਾ ਕੀੜ ਜੀ, ਜਿਨ੍ਹਾਂ ਨੇ ਗੁਰਸਿੱਖੀ ਦਾ ਪਰਦਾ ਕੱਜਣ ਲਈ ਆਪਣੀ ਘਰਵਾਲੀ ਨੂੰ ਕਿਹਾ ਵੀ ਸਾਡੇ ਘਰੇ ਚੋਰੀ ਜ਼ਰੂਰ ਹੋਈ ਹੈ, ਪਰ ਉਹ ਜਿਹੜੇ ਸੰਤ ਸਨ ਉਹਨਾਂ ਦਾ ਕੋਈ ਦੋਸ਼ ਨਹੀਂ, ਉਹ ਤਾਂ ਬਾਣੀ ਪੜ੍ਹਨ ਵਾਲੇ ਸੀ, ਉਹ ਤਾਂ ਚਲੇ ਗਏ ਤੇ ਜਿਹੜੇ ਚੋਰ ਸੀ ਉਹ ਚੋਰੀ ਕਰਕੇ ਲੈ ਗਏ। ਉਹ ਸਾਧੂ ਇੱਥੋਂ ਤਾਂ ਚਲਾ ਗਿਆ ਵੀ ਉੱਠ ਕੇ ਸਾਰੇ ਮੈਨੂੰ ਦੋਸ਼ ਦੇਣਗੇ, ਇਸ ਕਰਕੇ ਉਹ ਸਾਧੂ ਡਰਦਾ ਮਾਰਾ ਇੱਥੋਂ ਚਲਾ ਗਿਆ। ਭਾਈ ਮੂਲੇ ਕੀੜ ਨੇ ਉਸੇ ਦਿਨ ਸੁਨਿਆਰੇ ਨੂੰ ਕਹਿ ਕੇ ਹੋਰ ਗਹਿਣੇ ਬਣਵਾ ਦਿੱਤੇ ਤੇ ਆਪਣੀ ਘਰਵਾਲੀ ਨੂੰ ਆਖ ਦਿੱਤਾ ਵੀ ਇਸ ਬਾਰੇ ਹੋਰ ਰੌਲਾ ਨਹੀਂ ਪਾਉਣਾ। ਹੁਣ ਚੋਰ ਦੀ ਗੱਲ ਸੁਣੋ। ਜਿਹੜਾ ਉਹ ਘਰੇ ਠੱਗ ਚੋਰੀ ਕਰਨ ਆਇਆ ਸੀ, ਉਹ ਲੁੱਟੇ ਹੋਏ ਗਹਿਣਿਆਂ ਨੂੰ ਲੈ ਕੇ ਅੱਗੇ ਚਲੇ ਗਿਆ। ਜਦੋਂ ਉਹਨੇ ਅੱਗੇ ਜਾ ਕੇ ਉਹ ਡੱਬੇ ਨੂੰ ਖੋਲ੍ਹਿਆ ਤਾਂ ਉਹਦੇ ਵਿੱਚ ਸੋਨੇ ਦੇ ਗਹਿਣੇ ਸਨ। ਉਹਨੂੰ ਵੇਖ ਕੇ ਉਹ ਬਹੁਤ ਖੁਸ਼ ਹੋਇਆ, ਪਰ ਹੈਰਾਨ ਵੀ ਹੋਇਆ। ਉਹਨੂੰ ਸਮਝ ਨਹੀਂ ਆਉਂਦੀ ਕਿ ਮੂਲੇ ਕੀੜ ਨੇ ਤਾਂ ਆਪਣੇ ਗਹਿਣਿਆਂ ਵਾਲਾ ਡੱਬਾ ਵੇਖ ਲਿਆ ਸੀ, ਫਿਰ ਉਹਨੇ ਮੈਨੂੰ ਰੋਕਿਆ ਕਿਉਂ ਨਹੀਂ? ਇਹ ਸੋਚਦਾ ਸੋਚਦਾ ਉਹ ਚੋਰ ਅੱਗੇ ਨੂੰ ਤੁਰ ਪਿਆ। ਹਾਲੇ 10 ਕਦਮ ਹੀ ਅੱਗੇ ਤੁਰਿਆ ਸੀ, ਉਹਨੂੰ ਦਿਖਣਾ ਬੰਦ ਹੋ ਗਿਆ। ਉਸ ਸਮੇਂ ਉਹਦੀ ਆਤਮਾ ਨੇ ਉਹਨੂੰ ਲਾਹਨਤ ਪਾਈ। ਉਹਨੂੰ ਐਵੇਂ ਲੱਗਿਆ ਵੀ ਮੈਨੂੰ ਕੋਈ ਕਹਿ ਰਿਹਾ ਹੈ ਕਿ ਤੂੰ ਗੁਰੂ ਦੇ ਸਿੱਖ ਨੂੰ ਧੋਖਾ ਦੇ ਕੇ ਜਾ ਰਿਹਾ, ਇਹ ਸਹੀ ਨਹੀਂ ਹੈ। ਪਿੱਛੇ ਮੁੜ ਤੇ ਇਹ ਵਾਪਸ ਕਰਕੇ ਆ, ਨਹੀਂ ਤਾਂ ਤੈਨੂੰ ਬਹੁਤ ਕਸ਼ਟ ਹੋਏਗਾ, ਨਰਕਾਂ ਦਾ ਭਾਗੀ ਨਾ ਬਣ। ਸਾਧ ਸੰਗਤ ਜੀ, ਚੋਰੀ ਕਰਨਾ ਤਾਂ ਪਾਪ ਹੈ ਹੀ ਹੈ, ਲੇਕਿਨ ਮਿੱਤਰ ਬਣ ਕੇ ਜਾਂ ਸਾਧ ਬਣ ਕੇ ਘਰੇ ਚੋਰੀ ਕਰਨਾ ਇਹ ਮਹਾਪਾਪ ਹੈ। ਜੇ ਅੱਗੇ ਤੁਰੇਗਾ ਤਾਂ ਤੈਨੂੰ ਕੁਝ ਨਹੀਂ ਨਜ਼ਰ ਆਣਾ। ਜੇ ਤੂੰ ਮੂਲੇ ਕੀੜ ਦੇ ਘਰ ਵੱਲ ਵਾਪਿਸ ਪਿੱਛੇ ਮੁੜੇਗਾ ਤਾਂ ਤੈਨੂੰ ਨਜ਼ਰ ਆਏਗਾ। ਕਹਿੰਦੇ ਉਹ ਚੋਰ ਆਪਣੀ ਆਤਮਾ ਦੀ ਗੱਲ ਸੁਣ ਕੇ ਪਿੱਛੇ ਨੂੰ ਮੁੜ ਗਿਆ। ਉਹ ਮੂਲੇ ਕੀੜ ਦੇ ਘਰ ਵਾਪਿਸ ਚਲਾ ਗਿਆ ਤੇ ਇਹ ਡੱਬਾ ਮੂਲੇ ਕੀੜ ਨੂੰ ਦਿੰਦਾ ਹੈ ਤੇ ਉਹਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਦਾ ਹੈ। ਸਾਧ ਸੰਗਤ ਜੀ, ਕੁਝ ਦਿਨ ਬਾਅਦ ਮੂਲਾ ਕੀੜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਜਾਂਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਮੂਲਾ ਕੀੜ ਨੂੰ ਕਹਿੰਦੇ, ਭਾਈ ਸਿੱਖਾ, ਤੂੰ ਧੰਨ ਹੈ, ਤੂੰ ਸਿੱਖੀ ਦੇ ਅਨੁਕੂਲ ਹੈ, ਤੂੰ ਜਾਣਦਾ ਹੈ ਗੁਰਸਿੱਖੀ ਕਿਹਨੂੰ ਕਹਿੰਦੇ ਨੇ। ਅੱਜ ਤਾਂ ਸਾਧ ਸੰਗਤ ਜੀ ਅਸੀਂ ਬਾਹਰਲੀ ਸਿੱਖੀ ਤੇ ਜ਼ਿਆਦਾ ਜ਼ੋਰ ਦਿੰਦੇ ਹਾਂ, ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ।
ਮਹਾਰਾਜ ਮੂਲੇ ਕੀੜ ਨੂੰ ਕਹਿੰਦੇ, ਤੂੰ ਸਾਡਾ ਪਰਦਾ ਕੱਜ ਲਿਆ। ਸਾਧ ਸੰਗਤ ਜੀ, ਜਦੋਂ ਵੀ ਅਸੀਂ ਕਿਸੇ ਸਿੱਖ ਦਾ ਮਜ਼ਾਕ ਉਡਾਉਂਦੇ ਹਾਂ, ਚਿੱਕੜ ਉਛਾਲਦੇ ਹਾਂ, ਉਹਨੂੰ ਬੇਇੱਜ਼ਤ ਕਰਦੇ ਹਾਂ, ਤਾਂ ਸਾਧ ਸੰਗਤ ਜੀ, ਉਹ ਸਿੱਖ ਦਾ ਨਹੀਂ, ਉਹ ਗੁਰੂ ਦਾ ਹੁੰਦਾ ਹੈ। ਉਹ ਗੁਰੂ ਦੀ ਬਦਨਾਮੀ ਹੁੰਦੀ ਹੈ ਕਿ ਗੁਰੂ ਦੇ ਸਿੱਖ ਇੱਦਾਂ ਦੇ ਹੁੰਦੇ ਨੇ। ਤੇ ਜੇ ਕਿਸੇ ਅਸੀਂ ਸਿੱਖ ਦਾ ਪਰਦਾ ਕੱਜਦੇ ਹਾਂ, ਤਾਂ ਇਹਦੇ ਨਾਲ ਗੁਰੂ ਦਾ ਹੀ ਪਰਦਾ ਕੱਜਿਆ ਜਾਂਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ, ਤੂੰ ਮੇਰਾ ਪਰਦਾ ਢੱਕਿਆ, ਗੁਰੂ ਤੇਰਾ ਸਦਾ ਹੀ ਪਰਦਾ ਢੱਕੇਗਾ। ਹੁਣ ਸਾਧ ਸੰਗਤ ਜੀ, ਅਸੀਂ ਗੁਰੂ ਦਾ ਕੀ ਪਰਦਾ ਢੱਕਣਾ ਹੈ? ਗੁਰੂ ਦੇ ਵਿੱਚ ਤਾਂ ਕੋਈ ਦੋਸ਼ ਹੈ ਹੀ ਨਹੀਂ। ਪਰ ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਦੇ ਸਿੱਖਾਂ ਦਾ ਪਰਦਾ ਢੱਕਦੇ ਹਾਂ, ਅਸੀਂ ਤਾਂ ਇਨਸਾਨ ਹਾਂ, ਇਨਸਾਨੀ ਜਾਮੇ ਦੇ ਵਿੱਚ ਗਲਤੀਆਂ ਹੁੰਦੀਆਂ ਹੀ ਹੁੰਦੀਆਂ ਨੇ। ਗੁਰੂ ਮਹਾਰਾਜ ਜੀ ਨੂੰ ਛੱਡ ਕੇ ਅਸੀਂ ਸਾਰੇ ਭੁੱਲਣਹਾਰ ਹਾਂ। ਸੋ ਇਸ ਸੰਸਾਰ ਦੇ ਵਿੱਚ ਸਿੱਖ ਤੋਂ ਗਲਤੀ ਹੋਣੀ ਹੈ, ਤੇ ਜਦੋਂ ਉਹਦੇ ਕੋਲੋਂ ਗਲਤੀ ਹੋਣੀ ਹੈ, ਤਾਂ ਉਹਦਾ ਅਸੀਂ ਰੱਜ ਕੇ ਜਲੂਸ ਕੱਢਣਾ ਹੈ। ਅਸਲ ਵਿੱਚ ਗੱਲ ਤਾਂ ਸਾਧ ਸੰਗਤ ਜੀ ਇਹ ਹੈ, ਅਸੀਂ ਅੰਦਰ ਦੀ ਰੂਹਾਨੀਅਤ ਨਹੀਂ ਦੇਖਦੇ, ਅਸੀਂ ਬਾਹਰਲੀ ਸਿੱਖੀ ਦੇਖਦੇ ਹਾਂ। ਅੰਦਰ ਕੀ ਹੈ ਬੰਦੇ ਦੇ, ਉਹ ਸਾਨੂੰ ਬਿਲਕੁਲ ਨਹੀਂ ਪਤਾ। ਬਾਹਰੋਂ ਕੀ ਕਰ ਰਿਹਾ ਹੈ, ਉਹਦੇ ਵੱਲ ਸਾਰਾ ਧਿਆਨ ਹੈ ਸਾਡਾ। ਜਦੋਂ ਵੀ ਸਾਡੇ ਆਸ-ਪਾਸ ਕੋਈ ਸਿੱਖ ਕੋਈ ਗਲਤੀ ਕਰਦਾ ਹੈ, ਤਾਂ ਸਾਧ ਸੰਗਤ ਜੀ, ਸਾਨੂੰ ਢਿੰਡੋਰਾ ਨਹੀਂ ਪਿੱਟਣਾ ਚਾਹੀਦਾ, ਜਾ ਜਾ ਕੇ ਸਾਰੀ ਦੁਨੀਆ ਨੂੰ ਨਹੀਂ ਦੱਸਣਾ ਚਾਹੀਦਾ। ਸਾਨੂੰ ਤਾਂ ਸਗੋਂ ਉਹਦਾ ਪਰਦਾ ਕੱਜਣਾ ਚਾਹੀਦਾ ਹੈ। ਕਿਉਂਕਿ ਸਾਧ ਸੰਗਤ ਜੀ, ਉਹਦੀ ਜਦੋਂ ਬਦਨਾਮੀ ਹੋਣੀ ਹੈ, ਤਾਂ ਸਾਰਿਆਂ ਨੇ ਇਹੀ ਗੱਲ ਕਹਿਣੀ ਹੈ, ਲੈ, ਗੁਰੂ ਦੇ ਸਿੱਖ ਇਹੋ ਜਿਹੇ ਹੁੰਦੇ ਨੇ। ਸੋ ਸਾਨੂੰ ਸਦਾ ਧਿਆਨ ਰੱਖਣਾ ਚਾਹੀਦਾ ਹੈ, ਗੁਰਸਿੱਖਾਂ ਦੀ ਬਦਨਾਮੀ ਨਹੀਂ ਕਰਨੀ ਚਾਹੀਦੀ। ਜੇ ਉਹਨਾਂ ਕੋਲੋਂ ਕੋਈ ਗਲਤੀ ਹੋ ਵੀ ਗਈ ਹੈ, ਤਾਂ ਸਾਧ ਸੰਗਤ ਜੀ, ਗੁਰੂ ਮਹਾਰਾਜ ਸਭ ਦੇਖਦੇ ਨੇ, ਗੁਰੂ ਮਹਾਰਾਜ ਬਖਸ਼ਣਯੋਗ ਨੇ। ਵੈਸੇ ਵਿਚਾਰ ਕਰਨ ਵਾਲੀ ਗੱਲ ਹੈ ਕਿ ਉਹ ਗਲਤੀ ਕਦੀ ਸਾਡੇ ਕੋਲੋਂ ਨਹੀਂ ਹੋ ਸਕਦੀ। ਜੇ ਨਹੀਂ ਵੀ ਹੋ ਰਹੀ, ਇਹ ਗੁਰੂ ਪਾਤਸ਼ਾਹ ਜੀ ਦੀ ਸਾਡੇ ਤੇ ਕਿਰਪਾ ਹੈ। ਇਸ ਕਿਰਪਾ ਨੂੰ ਹੰਕਾਰ ਕਰਕੇ ਨਾ ਜਾਣੀਏ। ਜੇ ਗੁਰੂ ਮਹਾਰਾਜ ਜੀ ਦਾ ਸਾਡੇ ਉੱਪਰੋਂ ਹੱਥ ਉੱਠ ਗਿਆ, ਤਾਂ ਸਾਧ ਸੰਗਤ ਜੀ, ਸੱਚ ਜਾਣਿਓ, ਇਹੋ ਜਿਹੀ ਗੰਦਗੀ ਵਿੱਚ ਗਿਰਾਂਗੇ ਜਿਹਨੇ ਸਾਡੀ ਬਦਨਾਮੀ ਬਹੁਤ ਕਰਾਣੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮੂਲੇ ਕੀੜ, ਤੂੰ ਸਾਡਾ ਪਰਦਾ ਕੱਜਿਆ ਹੈ, ਅਸੀਂ ਤੇਰਾ ਸਦਾ ਪਰਦਾ ਕੱਜਾਂਗੇ। ਧੰਨ ਨੇ ਭਾਈ ਮੂਲਾ ਕੀੜ ਜੀ, ਜਿਨ੍ਹਾਂ ਨੇ ਗੁਰਸਿੱਖੀ ਜੀਵਨ ਕਮਾ ਕੇ ਦਿਖਾਇਆ।